ਭਗਤ ਪੂਰਨ ਸਿੰਘ ਅੰਮ੍ਰਿਤਸਰ ਦੇ ਪਿੰਗਲਵਾੜੇ ਦੇ ਸੰਸਥਾਪਕ ਸਨ। ਆਪ ਜੀ ਦਾ ਜਨਮ 4 ਜੂਨ 1904 ਨੂੰ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਰਾਜੇਵਾਲ ਵਿੱਚ ਹੋਇਆ। ਆਪ ਜੀ ਨੇ ਸਾਰੀ ਉਮਰ ਅਨਾਥਾਂ ਤੇ ਅਪਾਹਜਾਂ ਦੀ ਸੇਵਾ ਕੀਤੀ। ਆਪ ਜੀ ਦੀ ਮਾਤਾ ਦਾ ਨਾਮ ਮਹਿਤਾਬ ਕੌਰ, ਪਿਤਾ ਦਾ ਨਾਮ ਸ਼ਿਬੂ ਮੱਲ ਸੀ। ਭਗਤ ਪੂਰਨ ਸਿੰਘ ਜੀ ਪੰਜਾਬੀ ਤੇ ਅੰਗਰੇਜ਼ੀ ਭਾਸ਼ਾ ਦੇ ਚੰਗੀ ਤਰ੍ਹਾਂ ਜਾਣਕਾਰ ਸਨ। ਆਪ ਵਾਤਾਵਰਨ ਤੇ ਸਾਹਿਤ ਪ੍ਰੇਮੀ ਸਨ। ਅੰਮ੍ਰਿਤਸਰ ਵਿੱਚ ਪਿੰਗਲਵਾੜੇ ਦੀ ਸਥਾਪਨਾ 1958 ਵਿੱਚ ਹੋਈ। ਪਿੰਗਲਵਾੜੇ ਦੀਆਂ ਛੇ ਬ੍ਰਾਂਚਾਂ ਹਨ, ਜਿਨ੍ਹਾਂ ਵਿੱਚ ਬਜ਼ੁਰਗਾਂ ਅਤੇ ਅਨਾਥ ਔਰਤਾਂ ਤੇ ਬੱਚਿਆਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ। ਆਪ ਜੀ ਨੂੰ 1981 ਵਿੱਚ ਪਦਮ ਸ਼੍ਰੀ ਅਵਾਰਡ ਮਿਲਿਆ। ਆਪਰੇਸ਼ਨ ਬਲੂ ਸਟਾਰ ਦੀ ਦੁਖਦਾਈ ਘਟਨਾ ਤੋਂ ਆਪ ਨੂੰ ਇੰਨਾ ਦੁੱਖ ਹੋਇਆ, ਰੋਸ ਵਜੋਂ ਆਪ ਜੀ ਨੇ ਅਵਾਰਡ ਨੂੰ ਵਾਪਸ ਕਰ ਦਿੱਤਾ। ਦੂਸਰਾ ਅਵਾਰਡ 1990 ਵਿੱਚ ਹਾਰਮਨੀ ਅਵਾਰਡ ਮਿਲਿਆ। 1991 ਵਿੱਚ ਰੋਗ ਰਤਨ ਅਵਾਰਡ ਅਤੇ ਭਾਈ ਕਨ੍ਹਈਆ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਆਪ ਸਰੀਰਕ ਰੂਪ ਵਿੱਚ 5 ਅਗਸਤ 1992 ਨੂੰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ।